ਕਿਉਂਕਿ ਰਾਣਾ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਵੋਟ ਚੋਰ ਗੱਦੀ ਛੋੜ ਦਸਤਖਤ ਅਭਿਆਨ ਜਿਹੜੀ ਪੰਜਾਬ ਦੇ ਵਿੱਚ ਭੂਪੇਸ਼ ਬਘੇਲ ਜੀ ਨੇ ਪਹਿਲੀ ਤਰੀਕ ਨੂੰ ਸ਼ੁਰੂਆਤ ਕੀਤੀ ਹੈ, ਉਹਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਪਿੰਡ-ਪਿੰਡ, ਬੂਥ-ਬੂਥ ਤੇ ਇਸ ਅਭਿਆਨ ਨੂੰ ਲੈ ਕੇ ਜਾਣਾ ਹੈ ਔਰ ਲੋਕਾਂ ਨੂੰ ਵੋਟ ਚੋਰੀ ਦੇ ਬਾਰੇ ਦੱਸ ਕੇ ਕਿ ਕਿਸ ਪ੍ਰਕਾਰ ਬੀਜੇਪੀ ਨੇ ਵੋਟਾਂ ਚੋਰੀ ਕਰਕੇ ਦੇਸ਼ ਦੇ ਅੰਦਰ ਰਾਜ ਬਣਾਇਆ, ਸਰਕਾਰਾਂ ਬਣਾਈਆਂ, ਇਹਦਾ ਪਰਦਾਫਾਸ਼ ਸਾਡੇ ਰਾਹੁਲ ਗਾਂਧੀ ਜੀ ਨੇ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਤਹਿਤ ਆਪਣੀ ਪ੍ਰੈਸ ਕਾਨਫਰੰਸ ਦਿੱਤਾ। ਉਹਦੀ ਲੜਾਈ ਰਾਹੁਲ ਗਾਂਧੀ ਨੇ ਪੈਦਲ ਯਾਤਰਾ ਯਾਤਰਾ ਕਰਕੇ ਬਿਹਾਰ ਦੇ ਵਿੱਚ ਵੀ ਲੜ ਰਹੇ ਨੇ। ਇਸੇ ਤਰ੍ਹਾਂ ਬਹੁਤ ਸਾਰੀਆਂ ਜਗ੍ਹਾ ਤੇ ਜੋ ਘਟਨਾਕ੍ਰਮ ਹੋਏ, ਚਾਹੇ ਉਹ ਮਹਾਰਾਸ਼ਟਰ ਸੱਤਰ ਲੱਖ ਵੋਟ ਕੱਟ ਦਿੱਤੀ ਗਈ, ਚਾਹੇ ਉਹ ਬਿਹਾਰ ਦੇ ਵਿੱਚ ਵੋਟਾਂ ਕੱਟਣ ਦਾ ਪ੍ਰੋਸੀਜਰ ਚੱਲ ਰਿਹਾ ਹੈ, ਚਾਹੇ ਹਰਿਆਣਾ ਲੁੱਟਿਆ, ਛੱਤੀਸਗੜ੍ਹ ਲੁੱਟਿਆ, ਮੱਧ ਪ੍ਰਦੇਸ਼ ਲੁੱਟਿਆ, ਚਾਹੇ ਤੀਜੀ ਵਾਰੀ ਹਿੰਦੁਸਤਾਨ ਦੀ ਸਰਕਾਰ ਲੁੱਟੀ। ਇਹ ਸਰਕਾਰ ਵੋਟ ਚੋਰੀ ਦੇ ਕਾਰਨ ਇਹਨਾਂ ਨੇ ਬਣਾਈ ਹੈ, ਅਦਰਵਾਈਜ਼ ਇਹ ਸਰਕਾਰ ਬਣ ਨਹੀਂ ਸੀ। ਸਾਨੂੰ ਸ਼ੰਕਾ ਹੈ ਕਿ ਦੇਸ਼ ਦੇ ਹਰ ਕੋਨੇ 'ਚ ਇਹ ਆਪਣਾ ਕੰਮ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਇਸ ਕਰਕੇ ਰਾਹੁਲ ਗਾਂਧੀ ਨੇ ਦਸਤਖਤ ਅਭਿਆਨ ਸ਼ੁਰੂ ਕਰਕੇ ਪੰਜ ਕਰੋੜ ਦਸਤਖਤ ਪੂਰੇ ਦੇਸ਼ ਦੇ ਲੋਕਾਂ ਤੋਂ ਕਰਾ ਕੇ ਟੀਚਾ ਹੈ ਜਿਹੜਾ ਸਾਡਾ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਲੈ ਕੇ ਜਾਣਾ ਹੈ, ਜਿਹਦੇ ਵਿੱਚ ਪੰਜਾਬ ਮੋਹਰੀ ਸੂਬਾ ਬਣ ਕੇ ਇਸ ਦਸਤਖਤ ਅਭਿਆਨ ਦੇ ਵਿੱਚ ਹਿੱਸਾ ਲਏਗਾ, ਤਾਂ ਜੋ ਡੈਮੋਕ੍ਰੇਸੀ ਨੂੰ, ਲੋਕਤੰਤਰ ਨੂੰ ਬਚਾਇਆ ਜਾਵੇ, ਜਿਸ ਨੂੰ ਤੋੜਨ ਦੀਆਂ ਨਿਰੰਤਰ ਕੋਸ਼ਿਸ਼ਾਂ ਭਾਰਤ ਦੀ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ। ਸੋ ਇਸ ਕਰਕੇ ਅੱਜ ਉਸ ਅਭਿਆਨ ਦੇ ਤਹਿਤ ਅੱਜ ਮੈਂ ਤੇ ਰਾਣਾ ਸਾਹਿਬ ਅਨੰਦਪੁਰ ਸਾਹਿਬ ਇੱਕ ਸ਼ੁਰੂਆਤ ਕਰਦੇ ਹੋਏ ਕਿਸੇ ਤੋਂ ਫਾਰਮ ਦੀ ਇੱਥੇ ਅਸੀਂ ਇਹਦਾ ਆਗਾਜ਼ ਕਰਨ ਵਾਸਤੇ ਆਏ।
ਵੜਿੰਗ ਜੀ, ਹੜ੍ਹਾਂ ਨਾਲ ਹੜ੍ਹਾਂ ਦੀ ਬੜੀ ਸਮੱਸਿਆ ਰਹੀ ਜੀ ਪਿੱਛੇ, ਸਾਢੇ ਬਾਰਾਂ ਹਜ਼ਾਰ ਕਰੋੜ ਦੀ ਗੱਲ ਚੱਲੀ ਹੈ। ਰਾਜਪਾਲ ਜੀ ਨੇ ਵੀ ਅੱਜ ਸਟੇਟਮੈਂਟ ਦਿੱਤੀ ਹੋਈ ਹੈ। ਉਹ।
ਸੋ ਦੇਖੋ, ਪੰਜਾਬ ਦੇ ਰਾਜਪਾਲ ਵੀ ਸਾਡੇ ਨਾਲ ਧੋਖਾ ਕਰ ਰਹੇ ਆ ਤੇ ਹਿੰਦੁਸਤਾਨ ਦੀ ਸਰਕਾਰ ਵੀ ਸਾਡੇ ਨਾਲ ਧੋਖਾ ਕਰ ਰਹੀ ਹੈ। ਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਤੇ ਬਾਰੇ ਮੇਰੇ ਕੋਲ ਟਿੱਪਣੀ ਸ਼ਬਦ ਨਹੀਂ ਹੈ, ਇਹ ਤਾਂ ਹੈ ਹੀ ਧੋਖੇਬਾਜ਼। ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਵਰਤ ਲਿਆ ਕਿਸੇ ਪਾਸੇ ਹੋਰ, ਐਸਡੀਆਰਐਫ ਦਾ ਪੈਸਾ ਹਿੰਦੁਸਤਾਨ ਦੀ ਸਰਕਾਰ ਜਾਣਦੇ ਹੋਏ ਵੀ ਇਹਨਾਂ ਕੋਲ ਪੈਸਾ ਨਹੀਂ ਹੈ, ਇਹਨਾਂ ਨੇ ਵਰਤ ਲਿਆ, ਇੱਧਰ ਉੱਧਰ ਲਾਤਾ। ਜਾਣ ਬੁੱਝ ਕੇ ਕਹਿ ਰਿਹਾ ਗਵਰਨਰ ਤੇ ਉਹ ਵੀ ਤੁਹਾਡੇ ਖਾਤੇ 'ਚ ਪੈਸੇ ਪਏ ਆ, ਉਹ ਲਾ ਦਿਓ। ਕਿੱਥੋਂ ਲਾ ਦਿਓ? ਤੁਸੀਂ ਤਾਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ। ਉਹਨਾਂ ਦਾ ਪੀਪਾ ਖਾਲੀ ਹੈ, ਤੁਹਾਨੂੰ ਪਤਾ ਵੀ ਇਹ ਖਾਲੀ ਹੈ, ਤੁਸੀਂ ਜਾਣਬੁੱਝ ਕੇ ਕਹਿ ਰਹੀ ਹੈ ਸਰਕਾਰ ਨਹੀਂ ਭਰਿਆ ਪਿਆ, ਉੱਥੋਂ ਪਾ ਦਿਓ। ਦੋਨੇ ਸਰਕਾਰਾਂ ਪੰਜਾਬ ਦੇ ਲੋਕਾਂ ਨੂੰ ਧੋਖਾ ਦੇਣਾ ਚਾਹੁੰਦੀਆਂ ਜਾਣਬੁੱਝ ਕੇ, ਕਿਉਂਕਿ ਇਹਨਾਂ ਨੂੰ ਇੱਥੇ ਕੁਝ ਲੱਭਦਾ ਨਹੀਂਗਾ। ਸੋ ਇਹ ਸਰਾਸਰ ਰਾਜਸੀ ਧੱਕਾ, ਇਹ ਫੋਕੇ ਬਿਆਨ ਹੈ ਗਵਰਨਰ ਸਾਹਿਬ ਦਾ।
ਚਾਰ ਸਾਲ ਲੰਘ ਗਏ ਜੀ, ਇੱਕ ਹਜ਼ਾਰ ਰੁਪਏ ਮਹੀਨਾ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀਗਾ, ਕੀ ਕਹੋਗੇ?
ਮੈਡਮ ਜੀ, ਬਾਰਵਲ ਤੇ ਬਾਰਵਲ ਤੇ ਬਾਰ
ਮੈਂ ਤਾਂ ਕਿਹਾ ਕਿ ਮੁੱਖ ਮੰਤਰੀ ਸਾਹਿਬ ਦੇ ਵਾਅਦੇ, ਮੁੱਖ ਮੰਤਰੀ ਸਾਹਿਬ ਦੇ ਲਾਰੇ ਵਿਆਹੇ ਵੀ ਕੁਆਰੇ। ਮੁੱਖ ਮੰਤਰੀ ਸਾਹਿਬ ਦੇ ਤਾਂ ਵਾਅਦਾ ਮੁਰਗੀ ਦੇਣ ਦਾ ਵੀ ਸੀ ਮੌਤ ਦਾ, ਆਂਡਾ ਦੇਣ ਦਾ ਵੀ ਸੀ, ਬੱਕਰੀ ਦੇਣ ਦਾ ਵੀ ਸੀ।
ਕਾਂਗਰਸ ਪੰਜਾਬ ਦੇ ਵਿੱਚ ਇਕਜੁੱਟ ਹੈਗੀ ਹੈ ਜੀ।
ਤੁਹਾਨੂੰ ਲੱਗਦਾ ਕਿ ਕੋਈ ਕਮੀ ਹੈ? ਤੁਹਾਨੂੰ ਦੱਸ ਦਿਓ ਕੋਈ ਕਮੀ ਤਾਂ।
ਇਹ ਤੁਹਾਡੇ ਵਿਰੋਧੀ ਸਵਾਲ ਚੁੱਕ ਰਹੇ ਨੇ ਜੀ।
ਉਹ ਭਾਈ ਪੀਟੀਸੀ ਵਾਲਿਓ, ਕਾਂਗਰਸ ਪਾਰਟੀ ਇੱਕ ਮੁੱਠ ਹੈ, ਤੁਸੀਂ ਕਿਤੇ ਵੀ ਹਰ ਲੀਡਰ ਅਸੀਂ ਇਕੱਠੇ। ਉਹ ਮੇਰੀ ਬੇਨਤੀ ਹੈ, ਨਾ ਕਰਿਆ ਕਰੋ, ਤੁਸੀਂ ਸਾਡੇ ਭਰਾ ਹੋ। ਥੋੜਾ ਜਿਹਾ ਪੀਟੀਸੀ ਮਸਾਲਾ ਲਾ ਦਿੰਦਾ ਹੈ।
ਸੋਨੀ ਸਾਹਿਬ, ਸੋਨੀ ਸਾਹਿਬ।